ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਅਫਰੀਕਾ ਕੰਟੀਨੈਂਟ ਦੇ ਇੱਕ ਦੇਸ਼ ਯੁਗਾਂਡਾ ਦੀ, ਜਿੱਥੋਂ ਪੰਜਾਬੀਆਂ ਨੂੰ ਆਪਣੇ ਵੱਡੇ ਵੱਡੇ ਕਾਰੋਬਾਰ ਛੱਡ ਕੇ ਭੱਜਣਾ ਪਿਆ। ਆਖਰ ਕਿਹੜੇ ਹਾਲਾਤ ਬਣੇ, ਕਿਉਂ ਉੱਥੋਂ ਭੱਜਣਾ ਪਿਆ ਕਰੋੜਾਂ ਦੀ ਪ੍ਰਾਪਰਟੀ ਛੱਡ ਕੇ, ਤੇ ਪੰਜਾਬੀ ਉੱਥੇ ਕਿਵੇਂ ਪਹੁੰਚੇ? ਯੁਗਾਂਡਾ ਅਫਰੀਕਾ ਕੰਟੀਨੈਂਟ ਦਾ ਦੇਸ਼ ਹੈ, ਜਿਹੜਾ ਕਿ ਅੰਗਰੇਜ਼ੀ ਸਾਮਰਾਜ ਦੇ ਅਧੀਨ ਸੀ। ਅਫਰੀਕਾ ਦੇ ਵਿੱਚੋਂ ਬਹੁਤ ਸਾਰੇ ਦੇਸ਼ ਜਿਹੜੇ ਹੈ ਅੰਗਰੇਜ਼ਾਂ ਦੇ ਅਧੀਨ ਸੀਗੇ ਅਤੇ ਭਾਰਤ ਵੀ ਉਸ ਸਮੇਂ ਅੰਗਰੇਜ਼ਾਂ ਦੀ ਹੀ ਇੱਕ ਬਸਤੀ ਸੀ। ਯੁਗਾਂਡਾ ਦੇ ਵਿੱਚ ਵਿਕਾਸ ਕਰਨ ਦੇ ਉਦੇਸ਼ ਨਾਲ ਅੰਗਰੇਜ਼ੀ ਸਰਕਾਰ ਦੁਆਰਾ ਭਾਰਤ ਦੇ ਵਿੱਚੋਂ ਬਹੁਤ ਸਾਰੇ ਭਾਰਤੀ ਲੋਕ ਜਿਹੜੇ ਹੈਗੇ ਆ, ਜਿਨ੍ਹਾਂ ਦੇ ਵਿੱਚ ਪੰਜਾਬੀ ਵੀ ਸ਼ਾਮਲ ਸੀਗੇ, ਉਹਨਾਂ ਨੂੰ ਯੁਗਾਂਡਾ ਦੇ ਵਿੱਚ ਜਿਹੜਾ ਹੈਗਾ ਇੱਥੋਂ ਸ਼ਿਫਟ ਕੀਤਾ ਗਿਆ। ਉੱਥੇ ਉਹਨਾਂ ਦੇ ਬਿਜ਼ਨਸ ਜਿਹੜੇ ਹੈਗੇ ਆ ਸਟਾਰਟ ਕਰਵਾਏ ਗਏ, ਬਹੁਤ ਸਾਰੀਆਂ ਰੇਲਵੇ ਲਾਈਨਾਂ ਜਿਹੜੀਆਂ ਬਣਵਾਈਆਂ ਗਈਆਂ, ਉਦਯੋਗ ਜਿਹੜੇ ਹੈਗੇ ਆ ਸ਼ੁਰੂ ਹੋ ਗਏ ਅਤੇ ਹੌਲੀ ਹੌਲੀ ਭਾਰਤੀ ਜਿਹੜੇ ਹੈਗੇ ਆ ਉੱਥੇ ਤਰੱਕੀ ਕਰਨ ਲੱਗ ਗਏ। ਤਰੱਕੀ ਕਰਦੇ ਕਰਦੇ ਇੰਨਾ ਜ਼ਿਆਦਾ ਦਬਦਬਾ ਸਾਡੇ ਲੋਕਾਂ ਦਾ ਬਣ ਗਿਆ ਕਿ ਉਹਨਾਂ ਦੀ ਇਕੋਨਮੀ ਜਿਹੜੀ ਹੈਗੀ ਆ ਯੁਗਾਂਡਾ ਦੀ, ਇੱਕ ਤਰ੍ਹਾਂ ਦੇ ਨਾਲ ਉੱਥੇ ਗਏ ਭਾਰਤੀਆਂ ਦੇ ਉੱਤੇ ਹੀ ਨਿਰਭਰ ਹੋ ਗਈ। ਅੰਗਰੇਜ਼ੀ ਰਾਜ ਉੱਨੀ ਸੌ ਬਾਹਠ ਦੇ ਵਿੱਚ ਯੁਗਾਂਡਾ ਦੇ ਵਿੱਚੋਂ ਖਤਮ ਹੋ ਗਿਆ, ਯੁਗਾਂਡਾ ਆਜ਼ਾਦ ਇੱਕ ਦੇਸ਼ ਬਣ ਗਿਆ। ਹੁਣ ਉਸ ਸਮੇਂ ਉੱਥੇ ਜੋ ਉੱਥੋਂ ਦਾ ਪ੍ਰਧਾਨ ਮੰਤਰੀ ਬਣਿਆ, ਉਹਦਾ ਨਾਂ ਸੀ ਮਿਲਟਨ ਓਬੋਟੇ। ਡਿਪਟੀ ਕਮਾਂਡਰ ਜਿਹੜਾ ਸੀਗਾ ਈਦੀ ਅਮੀਨ ਨੂੰ ਲਾਇਆ ਗਿਆ। ਹੌਲੀ ਹੌਲੀ ਦੇਸ਼ ਦੇ ਵਿੱਚ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਵੱਧਦੀਆਂ ਗਈਆਂ, ਕਿਉਂਕਿ ਦੇਸ਼ ਆਜ਼ਾਦ ਹੋਏ ਨੂੰ ਥੋੜ੍ਹੇ ਹੀ ਸਾਲ ਹੋਏ ਸੀਗੇ ਕਿ ਉੱਨੀ ਸੌ ਸੱਤਰ ਤੱਕ ਪਹੁੰਚਦੇ ਪਹੁੰਚਦੇ ਈਦੀ ਅਮੀਨ ਜਿਹੜਾ ਕਿ ਡਿਪਟੀ ਕਮਾਂਡਰ ਸੀ ਅਤੇ ਦੂਜਾ ਮਿਲਟਨ ਓਬੋਟੇ, ਦੋਹਾਂ ਦੇ ਵਿਚਕਾਰ ਆਪਸੀ ਜਿਹੜਾ ਹੈਗਾ ਵਖਰੇਵਾ ਸ਼ੁਰੂ ਹੋ ਗਿਆ। ਹਾਲਾਂਕਿ ਦੋਨੋਂ ਹੀ ਕਦੇ ਦੋਸਤ ਸੀਗੇ, ਦੋਨੋਂ ਹੀ ਬ੍ਰਿਟਿਸ਼ ਆਰਮੀ ਦੇ ਵਿੱਚ ਬਹੁਤ ਵੱਡੀਆਂ ਪੋਸਟਾਂ ਉੱਤੇ ਲੱਗੇ ਹੋਏ ਸਨ, ਪਰ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਦੇਸ਼ ਦੀ ਕਮਾਂਡ ਜਿਹੜੀ ਹੈਗੀ ਆ ਇਹਨਾਂ ਦੇ ਹੱਥਾਂ ਵਿੱਚ ਚਲੀ ਗਈ। ਈਦੀ ਅਮੀਨ ਚਾਹੁੰਦਾ ਸੀ ਕਿ ਮਿਲਟਨ ਓਬੋਟੇ ਨੂੰ ਹਟਾ ਦਿੱਤਾ ਜਾਏ, ਉਹਦੀ ਥਾਂ 'ਤੇ ਖੁਦ ਦੇਸ਼ ਦਾ ਪ੍ਰਧਾਨ ਮੰਤਰੀ ਅਤੇ ਤਾਨਾਸ਼ਾਹ ਬਣ ਜਾਵੇ। ਇਹ ਵੱਡੀਆਂ ਇੱਛਾਵਾਂ ਉਹ ਰੱਖਦਾ ਸੀਗਾ। ਇਸ ਕਰਕੇ ਹਮੇਸ਼ਾ ਉਹ ਉਹਦੇ ਵਿਰੁੱਧ ਬੋਲਣ ਲੱਗਿਆ, ਆਪਣੇ ਹੀ ਪ੍ਰਧਾਨ ਮੰਤਰੀ ਦੇ ਵਿਰੁੱਧ ਲੋਕਾਂ ਨੂੰ ਭੜਕਾਉਣ ਲੱਗਿਆ ਅਤੇ ਦੇਸ਼ ਵਿੱਚ ਜਿਹੜੀ ਬਰਬਾਦੀ ਹੋ ਰਹੀ ਸੀ, ਇਕੋਨਮੀ ਦਾ ਲਗਾਤਾਰ ਡਾਊਨਫਾਲ ਹੋ ਰਿਹਾ ਸੀਗਾ, ਉਸ ਦੇ ਲਈ ਉਸ ਨੇ ਮਿਲਟਨ ਓਬੋਟੇ ਨੂੰ ਹੀ ਦੋਸ਼ੀ ਠਹਿਰਾਉਣਾ ਸ਼ੁਰੂ ਕਰ ਦਿੱਤਾ।
ਔਰ ਲੋਕਾਂ ਨੂੰ ਇਹ ਸਬਜ਼ ਬਾਗ ਦਿਖਾਉਣੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਮੈਨੂੰ ਪਾਵਰ ਵਿੱਚ ਲਿਆਓ, ਮੈਂ ਦੇਸ਼ ਨੂੰ ਜਿਹੜਾ ਹੈਗਾ ਉੱਚੀਆਂ ਬੁਲੰਦੀਆਂ 'ਤੇ ਪਹੁੰਚਾਵਾਂਗਾ। ਭੋਲੇ ਭਾਲੇ ਲੋਕ ਉਹਦੀਆਂ ਗੱਲਾਂ ਦੇ ਵਿੱਚ ਆ ਗਏ ਕਿ ਜੋ ਇਹ ਕਹਿ ਰਿਹਾ ਹੈ, ਹੋ ਸਕਦਾ ਕਿ ਸੱਚ ਹੋਵੇ, ਕਿਉਂਕਿ ਲੋਕਾਂ ਦੇ ਵਿੱਚ ਉਹਦੀ ਇੱਕ ਇਮੇਜ ਵਧੀਆ ਸੀ। ਇਮੇਜ ਕਿਸ ਤਰ੍ਹਾਂ ਵਧੀਆ ਸੀਗੀ? ਉੱਨੀ ਸੌ ਇਕਵੰਜਾ ਤੋਂ ਲੈ ਕੇ ਉੱਨੀ ਸੌ ਉਣਾਹਠ ਤੱਕ ਉਹ ਹੈਵੀ ਵੇਟ ਚੈਂਪੀਅਨ ਰਿਹਾ ਹੈ ਵੇਟ ਲਿਫਟਿੰਗ ਦੇ ਵਿੱਚ। ਨੌ ਸਾਲ ਲਗਾਤਾਰ ਯੁਗਾਂਡਾ ਦੀ ਜਿਹੜੀ ਕਮਾਂਡ ਹੈਗੀ ਆ, ਉਸਨੇ ਇਸ ਹੈਵੀ ਵੇਟ ਚੈਂਪੀਅਨਸ਼ਿਪ ਦੇ ਰੂਪ ਵਿੱਚ ਸੰਭਾਲੀ। ਲੋਕਾਂ ਦੇ ਵਿੱਚ ਉਹਦੀ ਇਮੇਜ ਵਧੀਆ ਬਣ ਗਈ ਕਿ ਇੰਨਾ ਵੱਡਾ ਖਿਡਾਰੀ ਹੈ ਅਤੇ ਲੋਕਾਂ ਦੇ ਨਾਲ ਬਹੁਤ ਨੇੜਿਓਂ ਹੋ ਕੇ ਉਹ ਵਿਚਰਦਾ ਸੀਗਾ। ਪਰ ਉੱਨੀ ਸੌ ਇਕਹੱਤਰ ਦੇ ਵਿੱਚ ਅਚਾਨਕ ਇੱਕ ਘਟਨਾ ਵਾਪਰਦੀ ਹੈ। ਪ੍ਰਧਾਨ ਮੰਤਰੀ ਮਿਲਟਨ ਓਬੋਟੇ ਸਿੰਗਾਪੁਰ ਦੇ ਟੂਰ 'ਤੇ ਜਾਂਦੇ ਹਨ। ਜਦੋਂ ਉਹ ਸਿੰਗਾਪੁਰ ਪਹੁੰਚੇ ਤਾਂ ਇਸ ਨੇ, ਈਦੀ ਅਮੀਨ ਨੇ ਸਾਰੇ ਦੇਸ਼ ਵਿੱਚ ਬਗਾਵਤ ਕਰ ਦਿੱਤੀ। ਕਿਹਾ ਜਾਂਦਾ ਹੈ ਕਿ ਤਿੰਨ ਘੰਟਿਆਂ ਦੇ ਵਿੱਚ ਹੀ ਸਾਰਾ ਯੁਗਾਂਡਾ ਜਿਹੜਾ ਹੈਗਾ ਈਦੀ ਅਮੀਨ ਦੇ ਕਬਜ਼ੇ ਵਿੱਚ ਆ ਗਿਆ ਅਤੇ ਇਹਦੀਆਂ ਫੌਜਾਂ ਜਿਹੜੀਆਂ ਸੀਗੀਆਂ ਯੁਗਾਂਡਾ ਦੀ ਰਾਜਧਾਨੀ ਕੰਪਾਲਾ ਦੇ ਆਲੇ ਦੁਆਲੇ ਪੂਰੀ ਤਰ੍ਹਾਂ ਕਬਜ਼ੇ ਦੇ ਰੂਪ ਵਿੱਚ ਉਹ ਸਾਹਮਣੇ ਆਉਣ ਲੱਗੀਆਂ। ਇਹ ਤਾਨਾਸ਼ਾਹ ਬਣ ਬੈਠਿਆ ਅਤੇ ਫਿਰ ਇਸ ਨੇ ਮਿਲਟਨ ਉਸ ਦੇ ਸਾਹਮਣੇ ਦੋ ਸ਼ਰਤਾਂ ਰੱਖੀਆਂ ਕਿ ਜੇ ਉਸਨੇ ਦੇਸ਼ ਵਿੱਚ ਵਾਪਸ ਆਉਣਾ ਹੈ ਤਾਂ ਉਸਨੂੰ ਮਾਰ ਦਿੱਤਾ ਜਾਏਗਾ, ਜੇ ਦੇਸ਼ ਵਿੱਚ ਵਾਪਸ ਨਹੀਂ ਆਉਣਾ, ਕਿਸੇ ਹੋਰ ਦੇਸ਼ ਦੇ ਵਿੱਚ ਉਸ ਨੂੰ ਜਾਣ ਦੀ ਆਗਿਆ ਹੋਵੇਗੀ। ਤਾਂ ਮਿਲਟਨ ਓਬੋਟੇ ਨੇ ਬਾਹਰ ਰਹਿਣਾ ਹੀ ਸਵੀਕਾਰ ਕੀਤਾ। ਇਸ ਤਰ੍ਹਾਂ ਮਿਲਟਨ ਓਬੋਟੇ ਜਿਹੜੇ ਸੀਗੇ ਉਹ ਦੇਸ਼ ਤੋਂ ਬਾਹਰ ਚਲੇ ਗਏ। ਅਤੇ ਈਦੀ ਅਮੀਨ ਜਦੋਂ ਇਹ ਉੱਨੀ ਸੌ ਇਕਹੱਤਰ ਦੇ ਵਿੱਚ ਪਾਵਰ ਵਿੱਚ ਆਇਆ ਤਾਂ ਇਸ ਨੇ ਕਿਉਂਕਿ ਪਹਿਲਾਂ ਹੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਸਾਡੇ ਦੇਸ਼ ਵਿੱਚ ਜਿਹੜੀ ਆਰਥਿਕ ਹਾਲਤ ਇੰਨੀ ਜ਼ਿਆਦਾ ਮਾੜੀ ਹੈ, ਇਹ ਸਿਰਫ ਭਾਰਤੀ ਲੋਕਾਂ ਕਰਕੇ ਹੀ ਹੈ। ਉਹ ਭਾਰਤੀ ਲੋਕਾਂ ਨੂੰ ਬਹੁਤ ਨਫ਼ਰਤ ਕਰਦਾ ਸੀ। ਸਾਡੇ ਲੋਕਾਂ ਦੀ ਸੰਖਿਆ ਉੱਥੇ ਇੱਕ ਲੱਖ ਤੋਂ ਜ਼ਿਆਦਾ ਸੀ ਸਾਰੇ ਭਾਰਤੀਆਂ ਦੀ, ਜਿਨ੍ਹਾਂ ਵਿੱਚ ਬਹੁਤ ਵੱਡੀ ਸੰਖਿਆ 'ਚ ਪੰਜਾਬੀ ਉੱਥੇ ਰਹਿੰਦੇ ਸਨ। ਚਾਰ ਅਗਸਤ ਉੱਨੀ ਸੌ ਬਹੱਤਰ ਨੂੰ ਈਦੀ ਅਮੀਨ, ਜਿਹੜਾ ਕਿ ਤਾਨਾਸ਼ਾਹ ਬਣ ਚੁੱਕਿਆ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਉਸ ਨੇ ਇੱਕ ਹੁਕਮ ਜਾਰੀ ਕੀਤਾ। ਉਹ ਭਾਰਤੀਆਂ ਦੇ ਨਾਂ 'ਤੇ ਹੁਕਮ ਸੀਗਾ ਕਿ ਨੱਬੇ ਦਿਨਾਂ ਦੇ ਵਿੱਚ ਜਿੰਨੇ ਵੀ ਭਾਰਤੀ ਇੱਥੇ ਯੁਗਾਂਡਾ ਦੇ ਵਿੱਚ ਰਹਿੰਦੇ ਹੈਗੇ ਆ, ਉਹ ਆਪਣਾ ਸਾਰਾ ਕਾਰੋਬਾਰ ਛੱਡ ਕੇ ਇੱਥੋਂ ਚਲੇ ਜਾਣ। ਉਹ ਆਪਣੇ ਨਾਲ ਸਿਰਫ ਪੰਜਾਹ ਪਾਉਂਡ ਲਿਜਾ ਸਕਦੇ ਆ ਅਤੇ ਪੱਚੀ ਕਿੱਲੋ ਵਜ਼ਨ ਦੇ ਦੋ ਅਟੈਚੀ ਲਿਜਾ ਸਕਦੇ ਆ। ਹੋਰ ਕੋਈ ਵੀ ਚੀਜ਼ ਜਿਹੜੀ ਹੈਗੀ ਆ, ਉਹਨਾਂ ਨੂੰ ਨਾਲ ਲਿਜਾਣ ਦੀ ਇਜਾਜ਼ਤ ਨਹੀਂ ਹੋਵੇਗੀ। ਸ਼ੁਰੂਆਤ ਵਿੱਚ ਤਾਂ ਸਾਡੇ ਲੋਕਾਂ ਨੂੰ ਲੱਗਿਆ ਕਿ ਇਹ ਸਿਰਫ ਐਲਾਨ ਹੀ ਹੈਗਾ ਕਿ ਨੱਬੇ ਦਿਨਾਂ ਵਿੱਚ ਅਸੀਂ ਕਿਵੇਂ ਛੱਡ ਦਈਏ, ਸਾਡੇ ਵਿੱਚੋਂ ਤਾਂ ਬਹੁਤ ਸਾਰੇ ਲੋਕ ਉੱਥੇ ਹੀ ਜਨਮੇ ਹੋਏ ਆ ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਹੈ ਯੁਗਾਂਡਾ ਨੂੰ ਵਿਕਸਿਤ ਕਰਨ ਦੇ ਵਿੱਚ ਹੀ ਲਾ ਦਿੱਤੀ, ਸਾਡੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੋਏਗਾ। ਪਰ ਫਿਰ ਸਰਕਾਰ ਜਿਹੜੀ ਸੀਗੀ ਈਦੀ ਅਮੀਨ ਦੀ, ਉਹਨੇ ਬਹੁਤ ਜ਼ਿਆਦਾ ਸਖਤੀ ਕਰ ਦਿੱਤੀ। ਜਦੋਂ ਲੋਕਾਂ ਨੂੰ ਮੌਤ ਦਾ ਡਰ ਅੱਗੇ ਦਿਖਣ ਲੱਗਿਆ ਤਾਂ ਲੋਕ ਜਿਹੜੇ ਹੈਗਾ ਧੜਾ ਧੜ ਉੱਥੋਂ ਭੱਜਣ ਲੱਗੇ।
ਹੁਣ ਅੰਤਰਰਾਸ਼ਟਰੀ ਪੱਧਰ 'ਤੇ ਕੀ ਕੋਈ ਯਤਨ ਹੋਇਆ, ਇਹਦੇ ਬਾਰੇ ਵੀ ਮੈਂ ਆਪ ਨੂੰ ਦੱਸਦਾ ਹਾਂ ਕਿ ਇਹ ਨਹੀਂ ਹੈਗਾ ਕਿ ਅੰਤਰਰਾਸ਼ਟਰੀ ਪੱਧਰ 'ਤੇ ਦੇਸ਼ ਜਿਹੜੇ ਹੈਗੇ ਆ ਚੁੱਪ ਕਰਕੇ ਬੈਠ ਗਏ। ਭਾਰਤੀ ਲੋਕ ਵੱਡੀ ਸੰਖਿਆ ਦੇ ਵਿੱਚ ਸੀਗੇ, ਇਸ ਕਰਕੇ ਉਸ ਸਮੇਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਸਨ। ਉਹਨਾਂ ਨੇ ਵੀ ਆਪਣਾ ਇੱਕ ਵਿਦੇਸ਼ੀ ਸੇਵਾਵਾਂ ਦਾ ਅਧਿਕਾਰੀ ਨਿਰੰਜਨ ਦੇਸਾਈ ਬਕਾਇਦਾ ਕੰਪਾਲਾ ਭੇਜਿਆ। ਉਸ ਨੇ ਈਦੀ ਅਮੀਨ ਦੇ ਨਾਲ ਗੱਲਬਾਤ ਕੀਤੀ ਕਿ ਕੁਝ ਢਿੱਲ ਦਿੱਤੀ ਜਾਵੇ, ਭਾਰਤੀਆਂ ਦੀ ਪ੍ਰਾਪਰਟੀ ਜ਼ਬਤ ਨਾ ਕੀਤੀ ਜਾਵੇ ਅਤੇ ਉਹਨਾਂ ਨੂੰ ਦੇਸ਼ ਵਿੱਚ ਰਹਿਣ ਦੀ ਆਗਿਆ ਦਿੱਤੀ ਜਾਏ। ਪਰ ਈਦੀ ਅਮੀਨ ਬਿਲਕੁਲ ਨਹੀਂ ਮੰਨਿਆ। ਉਹ ਕਹਿੰਦਾ ਜੋ ਹੁਕਮ ਪਾਸ ਹੋ ਗਿਆ ਉਹ ਹੁਣ ਉਹੀ ਰਹੇਗਾ, ਮੈਂ ਇਸ ਤੋਂ ਪਿੱਛੇ ਨਹੀਂ ਹਟਾਂਗਾ। ਇਸੇ ਤਰ੍ਹਾਂ ਇੰਗਲੈਂਡ ਦਾ ਇੱਕ ਮੰਤਰੀ ਸੀ ਰਿਪਨ, ਉਹ ਵੀ ਬ੍ਰਿਟਿਸ਼ ਸਰਕਾਰ ਦੁਆਰਾ ਉੱਥੇ ਭੇਜਿਆ ਗਿਆ ਅਤੇ ਪਹਿਲਾਂ ਤਾਂ ਤਿੰਨ ਚਾਰ ਦਿਨ ਤਾਂ ਉਹਦੇ ਨਾਲ ਈਦੀ ਅਮੀਨ ਨੇ ਮਿਲਣ ਤੋਂ ਹੀ ਇਨਕਾਰ ਕਰ ਦਿੱਤਾ ਕਿ ਮੈਂ ਇਸ ਨੂੰ ਮਿਲਣਾ ਨਹੀਂ ਹੈਗਾ। ਅਖੀਰ ਜਦੋਂ ਮੁਲਾਕਾਤ ਹੋਈ ਤਾਂ ਫਿਰ ਈਦੀ ਅਮੀਨ ਨੇ ਆਪਣੇ ਫੈਸਲੇ ਨੂੰ ਬਦਲਣ ਤੋਂ ਬਿਲਕੁਲ ਇਨਕਾਰ ਕਰ ਦਿੱਤਾ ਕਿ ਮੈਂ ਇਹ ਫੈਸਲਾ ਨਹੀਂ ਬਦਲ ਸਕਦਾ। ਦੁਨੀਆ ਲਾਚਾਰ ਸੀ ਕਿ ਐਡੀ ਵੱਡੀ ਮਾਈਗ੍ਰੇਸ਼ਨ, ਐਡੇ ਐਡੇ ਵੱਡੇ ਜਿਹੜੇ ਆ ਬਿਜ਼ਨਸ ਉੱਥੇ ਲੋਕਾਂ ਦੇ ਹਨ, ਭਾਰਤੀ ਲੋਕਾਂ ਦੇ, ਉਹਨਾਂ ਦਾ ਕੀ ਬਣੇਗਾ। ਪਰ ਦੁਨੀਆ ਕੁਝ ਵੀ ਨਹੀਂ ਸੀ ਕਰ ਸਕਦੀ, ਕਿਉਂਕਿ ਈਦੀ ਅਮੀਨ ਨੂੰ ਜਿਹੜੀ ਸਪੋਰਟ ਸੀ ਉਹ ਸੀ ਅਰਬ ਕੰਟਰੀਜ਼ ਦੀ। ਈਦੀ ਅਮੀਨ ਇੱਕ ਮੁਸਲਿਮ ਸੀਗਾ, ਉਹਨੂੰ ਅਰਬ ਕੰਟਰੀ ਦੀ ਪੂਰੀ ਸਪੋਰਟ ਸੀ ਅਤੇ ਉਹਨਾਂ ਵਿੱਚ ਵੀ ਲੀਬੀਆ ਦੇ ਤਾਨਾਸ਼ਾਹ ਕਰਨਲ ਗਦਾਫੀ, ਜਿਹੜਾ ਕਿ ਇਹਦਾ ਪੱਕਾ ਦੋਸਤ ਸੀਗਾ, ਉਸ ਨੇ ਹੀ ਕਿਹਾ ਜਾਂਦਾ ਕਿ ਇਸ ਨੂੰ ਸਲਾਹ ਦਿੱਤੀ ਕਿ ਜੇ ਤੂੰ ਦੇਸ਼ ਨੂੰ ਵਧੀਆ ਲੀਹਾਂ 'ਤੇ ਲੈ ਕੇ ਜਾਣਾ ਤਾਂ ਉੱਥੋਂ ਭਾਰਤੀਆਂ ਨੂੰ ਕੱਢ ਦੇ, ਕਿਉਂਕਿ ਉਹਨੇ ਵੀ ਇਹ ਤਜਰਬਾ ਕੀਤਾ ਅਤੇ ਲੀਬੀਆ ਦੇ ਵਿੱਚ ਜਿੰਨੇ ਉੱਥੇ ਇਟਲੀ ਦੇ ਬਿਜ਼ਨਸ ਸੀਗੇ ਉਹਨਾਂ ਉੱਤੇ ਵੀ ਇਸੇ ਤਰ੍ਹਾਂ ਦਾ ਜਿਹੜਾ ਹੈਗਾ ਕਬਜ਼ਾ ਕਰਨ ਦਾ ਉਸਨੇ ਯਤਨ ਕੀਤਾ ਸੀ। ਹੁਣ ਜਦੋਂ ਉਹਦੀ ਸਲਾਹ ਹੈਗੀ ਹੈ ਅਤੇ ਅਰਬ ਕੰਟਰੀ ਇਹਨੂੰ ਸਪੋਰਟ ਦੇ ਰਹੇ ਆ, ਤਾਂ ਫਿਰ ਇਹ ਵੱਡੇ ਪੱਧਰ 'ਤੇ ਉਹਨਾਂ ਲੋਕਾਂ ਨੂੰ ਕੱਢਣ ਦੇ ਲਈ ਜਿਹੜਾ ਹੈਗਾ ਤਿਆਰ ਹੋ ਗਿਆ, ਹੁਕਮ ਜਾਰੀ ਹੋ ਗਿਆ ਅਤੇ ਭਾਰਤੀ ਲੋਕ ਉੱਥੋਂ ਭੱਜਣ ਲੱਗੇ। ਜਦੋਂ ਨੱਬੇ ਦਿਨ ਪੂਰੇ ਹੋ ਗਏ, ਉਸ ਤੋਂ ਪਹਿਲਾਂ ਪਹਿਲਾਂ ਸਾਡੇ ਲੋਕ ਜਿਹੜੇ ਸੀਗੇ ਉਹ ਯੂਰਪੀਅਨ ਕੰਟਰੀਜ਼, ਕੁਝ ਲੋਕ ਆਪਣੇ ਵਾਪਸ ਇੰਡੀਆ ਆ ਗਏ, ਕੁਝ ਲੋਕ ਕੈਨੇਡਾ ਚਲੇ ਗਏ, ਕੁਝ ਲੋਕ ਜਿਹੜੇ ਹੈਗੇ ਆ ਇੰਗਲੈਂਡ ਚਲੇ ਗਏ, ਕਿਉਂਕਿ ਇੰਗਲੈਂਡ ਕਿਸੇ ਸਮੇਂ ਬਸਤੀ ਸੀ, ਇੰਗਲੈਂਡ ਦੀ ਹੀ ਬਸਤੀ ਸੀ ਯੁਗਾਂਡਾ। ਸੋ ਇਸ ਕਰਕੇ ਇੰਗਲੈਂਡ ਦੇ ਵਿੱਚ ਵੀ ਬਹੁਤ ਸਾਰੇ ਲੋਕ ਚਲੇ ਗਏ, ਉਹ ਉੱਥੇ ਸੈਟਲਡ ਹੋ ਗਏ। ਪਰ ਇਹ ਹੁਕਮ ਤੋਂ ਕਾਫੀ ਚਿਰ ਬਾਅਦ, ਕਿਉਂਕਿ ਲੰਮੇ ਸਮੇਂ ਤੱਕ ਇਸ 'ਤੇ ਜਿਹੜੇ ਸਬਜ਼ ਬਾਗ ਹੈਗੇ ਆ ਉਹ ਲੰਮੇ ਸਮੇਂ ਤੱਕ ਨਹੀਂ ਚੱਲਦੇ ਹੁੰਦੇ। ਲੋਕਾਂ ਨੂੰ ਝੂਠੇ ਦਿਲਾਸੇ ਦੇਣੇ, ਝੂਠੇ ਸਬਜ਼ ਬਾਗ ਦਿਖਾਉਣੇ ਕਿੰਨੇ ਕੁ ਸਮੇਂ ਤੱਕ ਚੱਲਣਗੇ? ਕੁਝ ਸਾਲ ਤੱਕ ਦਾ ਸਿਸਟਮ ਠੀਕ ਰਿਹਾ, ਪਰ ਹੌਲੀ ਹੌਲੀ ਜਦੋਂ ਅੰਤਰਰਾਸ਼ਟਰੀ ਪੱਧਰ 'ਤੇ ਈਦੀ ਅਮੀਨ ਦੇ ਬਾਰੇ 'ਚ ਗਲਤ ਖਬਰਾਂ ਆਉਣ ਲੱਗੀਆਂ, ਬਾਹਰ ਨਿਕਲਣ ਲੱਗੀ ਸੱਚਾਈ, ਤਾਂ ਲੋਕ ਹੈਰਾਨ ਰਹਿ ਗਏ ਅਤੇ ਫਿਰ ਦੁਨੀਆ ਨੇ ਇੱਕ ਤਰ੍ਹਾਂ ਦੇ ਨਾਲ ਇਹਦੇ ਨਾਲ ਰਿਸ਼ਤੇ ਜਿਹੜੇ ਸੀਗੇ ਉਹਨਾਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਅਤੇ ਯੁਗਾਂਡਾ ਦੀ ਆਰਥਿਕ ਹਾਲਤ ਖਰਾਬ ਹੋ ਗਈ ਅਤੇ ਅਖੀਰ ਉੱਨੀ ਸੌ ਉਣਾਸੀ ਦੇ ਵਿੱਚ ਤੰਜ਼ਾਨੀਆ ਦੇ ਉੱਤੇ ਈਦੀ ਅਮੀਨ ਨੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉੱਥੋਂ ਦੀ ਜਿਹੜੀ ਸਰਕਾਰ ਸੀਗੀ ਤੰਜ਼ਾਨੀਆ ਦੀ, ਉਹਨੇ ਅੰਤਰਰਾਸ਼ਟਰੀ ਕੁਝ ਦੇਸ਼ਾਂ ਨੂੰ ਨਾਲ ਲੈ ਕੇ ਜਦੋਂ ਜ਼ਬਰਦਸਤ ਅਟੈਕ ਈਦੀ ਅਮੀਨ ਦੇ ਵਿਰੁੱਧ ਕੀਤਾ ਤਾਂ ਈਦੀ ਅਮੀਨ ਉੱਥੋਂ ਹਾਰ ਗਿਆ ਅਤੇ ਭੱਜ ਗਿਆ। ਇਸ ਤਰ੍ਹਾਂ ਦੇ ਨਾਲ ਉੱਨੀ ਸੌ ਉਣਾਸੀ ਦੇ ਵਿੱਚ ਫੇਰ ਦੁਬਾਰਾ ਇਹ ਦੇਸ਼ ਜਿਹੜਾ ਸੀਗਾ ਤਾਨਾਸ਼ਾਹ ਤੋਂ ਆਜ਼ਾਦ ਹੋ ਗਿਆ ਅਤੇ ਫਿਰ ਇੱਕ ਲੋਕਤੰਤਰੀ ਪ੍ਰਣਾਲੀ ਅਧੀਨ ਉੱਥੇ ਦੁਬਾਰਾ ਜਿਹੜਾ ਹੈਗਾ ਲੋਕਤੰਤਰੀ ਸਿਸਟਮ ਚਾਲੂ ਹੋ ਗਿਆ। ਅਤੇ ਉਹਨਾਂ ਦੁਆਰਾ, ਅੰਤਰਰਾਸ਼ਟਰੀ ਦੇਸ਼ਾਂ ਦੁਆਰਾ ਜੋਫਰੇ ਬਨੈਸਿਆ ਉਸ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਗਿਆ ਅਤੇ ਉਸ ਨੇ ਆਉਂਦਿਆਂ ਸਾਰ ਹੀ ਇਹ ਐਲਾਨ ਕੀਤਾ ਕਿ ਜਿਹੜੇ ਲੋਕਾਂ ਦੀ ਪ੍ਰੋਪਰਟੀ ਇੱਥੇ ਰਹਿ ਗਈ ਹੈ, ਉਹਦੇ ਲਈ ਬਕਾਇਦਾ ਇੱਕ ਬੋਰਡ ਬਣਾਇਆ ਗਿਆ। ਜਿਹੜੇ ਲੋਕ ਉੱਨੀ ਸੌ ਬਹੱਤਰ ਵਿੱਚ ਪ੍ਰੋਪਰਟੀ ਛੱਡ ਕੇ ਵਿਦੇਸ਼ਾਂ ਵਿੱਚ ਚਲੇ ਗਏ ਸਨ, ਉਹ ਬੋਰਡ ਜਿਹੜਾ ਹੈਗਾ ਉਸ ਪ੍ਰੋਪਰਟੀ ਨੂੰ ਦੇਖਦਾ ਸੀ ਅਤੇ ਦੇਸ਼ ਜਿਹੜਾ ਹੈਗਾ ਇਸੇ ਤਰ੍ਹਾਂ ਅੱਗੇ ਵੱਧਦਾ ਗਿਆ। ਫਿਰ ਦੋ ਹਜ਼ਾਰ ਤਿੰਨ ਦੇ ਵਿੱਚ ਤਾਂ ਈਦੀ ਅਮੀਨ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਹ ਸਾਊਦੀ ਅਰੇਬੀਆ 'ਚ ਰਹਿ ਰਿਹਾ ਸੀਗਾ ਜਲਾਵਤਨ ਹੋ ਕੇ। ਅਤੇ ਦੋ ਹਜ਼ਾਰ ਤਿੰਨ ਤੋਂ ਬਾਅਦ ਦੋ ਹਜ਼ਾਰ ਦਸ ਦੇ ਵਿੱਚ ਵੀ ਯੁਗਾਂਡਾ ਦੀ ਸਰਕਾਰ ਨੇ ਇੱਕ ਬੋਰਡ ਹੋਰ ਬਣਾਇਆ ਅਤੇ ਬਕਾਇਦਾ ਐਲਾਨ ਕੀਤਾ ਕਿ ਜਿਹੜੇ ਲੋਕਾਂ ਦੀਆਂ ਪ੍ਰੋਪਰਟੀਆਂ ਇੱਥੇ ਹੈਗੀਆਂ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਮੁਆਵਜ਼ਾ ਦਿੱਤਾ ਜਾਏਗਾ। ਉਹ ਦੋ ਹਜ਼ਾਰ ਦਸ ਦੇ ਐਕਟ ਦੁਆਰਾ ਕਾਨੂੰਨ ਬਣਾ ਦਿੱਤਾ ਗਿਆ। ਅਤੇ ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਵੀ ਐਲਾਨ ਸਰਕਾਰਾਂ ਦੁਆਰਾ ਕੀਤੇ ਗਏ ਕਿ ਜਿਹੜੀਆਂ ਦੇ ਫੈਸਲੇ ਲੋਕਾਂ ਦੀਆਂ ਪ੍ਰੋਪਰਟੀਆਂ ਦੇ ਅਜੇ ਤੱਕ ਨਹੀਂ ਹੋਏ, ਉਹ ਆਪਣੇ ਪੈਸੇ ਜਿਹੜੇ ਹੈਗੇ ਆ ਯੁਗਾਂਡਾ ਦੀ ਸਰਕਾਰ ਉਹਨਾਂ ਨੂੰ ਦੇਵੇਗੀ। ਦੋ ਹਜ਼ਾਰ ਵੀਹ ਦੇ ਵਿੱਚ ਤਾਂ ਇਹ ਵੀ ਐਲਾਨ ਕੀਤਾ ਗਿਆ ਕਿ ਪੈਂਤੀ ਮਿਲੀਅਨ ਯੂ ਐਸ ਡਾਲਰ ਉਹਨਾਂ ਲੋਕਾਂ ਨੂੰ ਕੰਪਨਸੇਟ ਦੇ ਰੂਪ ਵਿੱਚ ਦਿੱਤਾ ਜਾਏਗਾ ਜਿਹੜੇ ਇੱਥੋਂ ਛੱਡ ਕੇ ਗਏ ਹੈਗੇ ਆ, ਕਿਉਂਕਿ ਸਾਰੀ ਦੀ ਸਾਰੀ ਪ੍ਰੋਪਰਟੀ ਯੁਗਾਂਡਾ ਦੀ ਸਰਕਾਰ ਨੇ ਸੀਜ਼ ਕਰ ਲਈ ਸੀਗੀ। ਇਸ ਕਰਕੇ ਹੁਣ ਨਵੀਂ ਸਰਕਾਰ ਨੇ ਉਹਨਾਂ ਲੋਕਾਂ ਨੂੰ ਦੁਬਾਰੇ ਜਿਹੜਾ ਹੈਗਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਕਿ ਜਿਹੜੇ ਕੇਸ ਰਹਿ ਗਏ ਆ, ਉਹ ਮੁਆਵਜ਼ਾ ਲੈ ਸਕਦੇ ਆ। ਪਰ ਇਹ ਕੇਸ ਅੱਜ ਤੱਕ ਵੀ ਚੱਲਦੇ ਹੈਗੇ ਆ ਅਤੇ ਬਹੁਤ ਸਾਰੇ ਲੋਕਾਂ ਨੂੰ ਮੁਆਵਜ਼ੇ ਮਿਲ ਚੁੱਕੇ ਆ। ਹਾਲੇ ਵੀ ਲੋਕ ਜਿਹੜੇ ਹੈਗੇ ਆ ਉੱਥੇ ਕੁਝ ਸ਼ਾਇਦ ਬਕਾਇਆ ਹੋਣਗੇ ਜਿਨ੍ਹਾਂ ਦੇ ਮੁਆਵਜ਼ੇ ਨਹੀਂ ਮਿਲੇ। ਅਤੇ ਇਹ ਫਿਰ ਇੱਥੋਂ ਦੀ ਯੁਗਾਂਡਾ ਦੀਆਂ ਸਰਕਾਰਾਂ ਨੇ ਇਹ ਵੀ ਐਲਾਨ ਕੀਤਾ ਕਿ ਜਿਹੜੇ ਲੋਕ ਗਏ ਹੈਗੇ ਆ, ਉਹ ਵਾਪਸ ਵੀ ਮੁੜ ਸਕਦੇ ਆ। ਪਰ ਕਿਉਂਕਿ ਬਹੁਤ ਚਿਰ ਹੋ ਗਿਆ ਸੀਗਾ, ਇਸ ਕਰਕੇ ਫਿਰ ਉਹ ਲੋਕ ਵਾਪਸ ਤੇ ਬਹੁਤ ਨਾ ਮਾਤਰ ਹੀ ਆਏ ਹੋਣਗੇ। ਕੁਝ ਕੁ ਪਰਿਵਾਰ ਹੋ ਸਕਦਾ ਹੈ ਕਿ ਵਾਪਸ ਆਏ ਹੋਣਗੇ। ਅੱਜ ਜਦੋਂ ਅਸੀਂ ਉਨ ਦੋ ਹਜ਼ਾਰ ਚੌਵੀ ਦੇ ਵਿੱਚ ਦੇਖਦੇ ਹਾਂ ਤਾਂ ਬਵੰਜਾ ਸਾਲ ਹੋ ਚੁੱਕੇ ਆ ਇਸ ਘਟਨਾ ਨੂੰ ਵਾਪਰੀ ਹੋਈ ਨੂੰ। ਸੋ ਅੱਜ ਵੀ ਜੇਕਰ ਤੁਸੀਂ ਉੱਥੇ ਦੇਖੋਗੇ, ਜਾ ਕੇ ਕੰਪਾਲਾ 'ਚ ਚਲੇ ਜਾਓ, ਤੁਹਾਨੂੰ ਅੱਜ ਵੀ ਬਹੁਤ ਸਾਰੀਆਂ ਜਿਹੜੀਆਂ ਉੱਥੇ ਫੈਕਟਰੀਆਂ ਹੈਗੀਆਂ, ਜਿਹੜੀਆਂ ਸਾਡੇ ਭਾਰਤੀ ਲੋਕ ਜਿਨ੍ਹਾਂ ਦੀ ਮਲਕੀਅਤ ਰੱਖਦੇ ਸੀਗੇ, ਉਹਨਾਂ ਦੇ ਵੱਡੀਆਂ ਵੱਡੀਆਂ ਕੋਠੀਆਂ ਹੈਗੀਆਂ, ਉਹਨਾਂ ਦੇ ਉੱਤੇ ਹੁਣ ਵੀ ਤੁਹਾਨੂੰ ਓਮ ਦੇ ਨਿਸ਼ਾਨ ਹਿੰਦੂ ਘਰਾਂ ਦੇ ਉੱਪਰ ਤੇ ਖੰਡੇ ਦੇ ਨਿਸ਼ਾਨ ਜਿਹੜੇ ਹੈਗੇ ਆ ਸਿੱਖ ਘਰਾਂ ਦੇ ਉੱਪਰ ਅੱਜ ਵੀ ਤੁਹਾਨੂੰ ਮਿਲ ਜਾਣਗੇ। ਇਸ ਤਰ੍ਹਾਂ ਦੇ ਨਾਲ ਇਹ ਸੀਗਾ ਕਿਵੇਂ ਯੁਗਾਂਡਾ ਦੇ ਵਿੱਚ ਹੱਸਦੇ ਵਸਦੇ ਪੰਜਾਬੀ ਪਰਿਵਾਰਾਂ ਨੂੰ, ਭਾਰਤੀ ਪਰਿਵਾਰਾਂ ਨੂੰ ਉੱਥੋਂ ਭਜਾ ਦਿੱਤਾ ਗਿਆ। ਹੁਣ ਇਹ ਈਦੀ ਅਮੀਨ ਕੌਣ ਸੀਗਾ, ਉਹਦੇ ਨਾਲ ਕੀ ਹੋਇਆ, ਇਹ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਤੇ ਹੋਰ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।